ਗੀਤ ਕਿਸੇ ਪੰਜਾਬੀ ਫਿਲਮ ਦਾ ਸੀ, ਸਾਨੂੰ ਦੇ ਕੇ ਟਕੇ ਦਾ ਛੱਲਾ, ਆਏ ਹਾਏ ਨੀ ਮਾਹੀ ਚੱਲਾ, ਲੱਖਾਂ ਦਾ ਮੇਰਾ ਦਿਲ ਲੈ ਗਿਆ। ਕੁਛ ਉਹ ਕੁਛ ਇੱਧਰ ਉੱਧਰ ਦੀਆਂ ਚੀਜ਼ਾਂ, ਕੁਛ ਉਹ ਜਵਾਨੀ 'ਚ ਵਲਵਲੇ ਵੀ ਹੋਰ ਹਿਸਾਬ ਦੇ ਹੁੰਦੇ ਆ।
ਹੂੰ ਹੂੰ ਬਿਲਕੁਲ।
ਜਦੋਂ ਮੈਂ ਸੁਣਾਇਆ ਤੇ ਮੈਂ ਕਿਹਾ ਭਾਜੀ ਵੀ ਮੈਂ ਬੱਚਾ ਸੀ ਉਦੋਂ, ਉੱਨੀ ਕੁ ਸਾਲ ਵੀਹ ਸਾਲ ਦਾ, ਦੋ ਕੁ ਸਾਲ ਹੋ ਗਏ ਸੀ ਰਾਜ ਭਾਜੀ ਕੋਲ ਤੇ ਇਹ ਸਾਰੇ ਕਾਸੇ ਨੂੰ। ਤੇ ਮੈਂ ਕਿਹਾ ਜੀ ਉਹਨੇ ਇੱਕ ਪਾਕਿਸਤਾਨ ਵਾਲੇ ਪੀਸ ਹੋ ਜਾਂਦੇ ਇਹਦੇ ਕਰਕੇ। ਕਹਿੰਦੇ ਬਹਿ ਜਾ ਯਾਰ, ਮੈਨੂੰ ਪਤਾ ਹੈ ਭੈਰਵੀ ਰਾਗ ਹੈ, Balvir Boparai ਨੇ ਬਹੁਤ ਲਿਖਿਆ, ਬਹੁਤ ਗਾਇਆ ਇਹਦੇ 'ਚ, ਮੈਨੂੰ ਪਤਾ ਇਹਨੂੰ ਕਿਵੇਂ ਮੈਨੇਜ ਕਰਨਾ, ਬਸ ਮੈਨੂੰ ਟਾਈਟਲ ਚਾਹੀਦਾ ਸੀ, ਹੋ ਗਿਆ। ਫਿਰ ਉਹ ਟਾਈਟਲ ਰੱਖਣ ਤੋਂ ਕਈ ਬੰਦਿਆਂ ਨੂੰ ਮੁਸ਼ਕਲ ਆਈ। ਉਹ ਤੋਂ ਬਾਅਦ ਸੁਖਪਾਲ ਭਾਜੀ ਦੀ ਮੇਰੀ ਹੁਣ ਗੱਲ ਹੋਈ ਕਿਸੇ ਹੋਰ ਇੰਟਰਵਿਊ, ਜਦੋਂ ਉਹਨਾਂ ਦਾ ਮੈਂ ਨਾਂ ਲਿਆ, ਉਹ ਕਹਿੰਦੇ ਮੈਨੂੰ ਖੁਸ਼ੀ ਹੋਈ ਵੀ ਮੈਨੂੰ ਯਾਦ ਰੱਖਿਆ ਕਿਸੇ ਨੇ। ਕਹਿੰਦੇ ਤੈਨੂੰ ਪਤਾ ਤੇਰੇ ਉਸ ਟਾਈਟਲ ਪਿੱਛੇ ਮੇਰੀਆਂ ਦੋ ਕੇ ਤਿੰਨ ਟੇਪਾਂ ਕੈਂਸਲ ਹੋਈਆਂ, ਮਿਊਜ਼ਿਕ ਕੈਂਸਲ ਹੋਇਆ, ਵੀ ਕਿਉਂ ਰੱਖਿਆ ਜਾ ਰਿਹਾ, ਹਾਂ ਵੀ ਇਹ ਇਹ ਤਾਂ ਅੱਗੇ ਆ ਜਾਊਗਾ, ਵੀ ਮੇਰੇ ਗੀਤ ਮਰ ਜਾਣਗੇ ਜਾਂ ਕੁਛ ਵੀ।
ਅੱਛਾ, ਕਿਉਂ ਰੱਖਿਆ ਜਾ ਰਿਹਾ ਸੀ?
ਫਿਰ ਉਹਨਾਂ ਨੇ ਕੀਤਾ ਵੀ ਐਂ, ਇੱਕ ਗੀਤ ਹੋਰ ਪਹਿਲਾਂ ਛੱਡਤਾ, ਬਿੱਲੋ ਨੀ ਤੇਰਾ ਡੋਰੀਆ ਸੱਪ ਕੌਡੀਆਂ ਵਾਲਾ, ਟੇਪ ਨਹੀਂ ਹਿੱਲੀ। ਫਿਰ ਸੁਖਪਾਲ ਭਾਜੀ ਨੇ ਕਿਹਾ ਵੀ ਬਾਈ ਉਹ ਗੀਤ ਵੀਡੀਓ ਸ਼ੂਟ ਕਰੋ ਤੇ ਛੱਡੋ। ਹਾਂ ਸ਼ੂਟ ਉਦੋਂ ਬੰਬੇ ਕਰ ਲਿਆ ਸੀ, ਦਿਲਜਾਨੀ ਵੀ ਤੇ ਸੱਪ ਕੌਡੀਆਂ ਵਾਲਾ ਵੀ। ਫਿਰ ਦਿਲਜਾਨੀ ਆ ਗਿਆ।